ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਇੱਕ ਸ਼ਾਰਟ ਦੇ ਵਿੱਚ ਡਿਟੇਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਪਿੰਡ ਨਵਾਂ ਪਿੰਡ ਖੜੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਰਛਪਾਲ ਵੀਰ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ। ਇੱਕ ਬੜੀ ਬਾਕਮਾਲ, ਬਹੁਤ ਖੂਬਸੂਰਤ, ਪੂਰੀ ਜਾਨਦਾਰ ਸ਼ਾਨਦਾਰ ਕੁਆਲਿਟੀ ਦੇ ਵਿੱਚ ਇੱਕ ਝੋਟੀ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ, ਠੀਕ ਹੈ ਜੀ। ਫੁੱਲ ਵੀਡੀਓ ਜਲਦੀ ਅਪਲੋਡ ਕਰ ਦਿਆਂਗੇ। ਰਛਪਾਲ ਵੀਰ, ਝੋਟੀ ਦੂਜਾ ਕੁ ਸੂਆ ਸੂਈ ਹੈ ਦੱਸ ਰਹੇ ਹੋ?
ਹਾਂਜੀ, ਦੂਜੇ ਸੂਏ ਸੂਈ ਹੈ ਜੀ।
ਠੀਕ ਹੈ ਜੀ। ਪਲੂਣ ਪਹਿਲਾਂ ਕਿੰਨਾ ਕੁ ਦੁੱਧ ਚਵਾ ਗਈ ਸੀ ਵੀਰੇ?
ਪਹਿਲਾਂ ਜੀ ਇਹਨੇ 16 17 ਕਿਲੋ ਚ ਕੰਡੇ ਤੋਲਮਾ ਜਿਹੜਾ ਪੀਕ ਲੈਣ ਤੇ ਚੱਲੀ ਹੋਈ ਆ।
ਠੀਕ ਹੈ ਜੀ।
ਹਾਂਜੀ।
ਕਿਸਾਨ ਵੀਰੋ, 16 17 ਲੀਟਰ ਪਹਿਲੇ ਸੂਏ ਦੁੱਧ ਜਿਹੜਾ ਇਸ ਝੋਟੀ ਨੇ ਚਵਾਇਆ, ਠੀਕ ਹੈ ਜੀ। ਤੇ ਹੁਣ ਸੂਈ ਸਵਾਈ ਆ ਤੇ ਤਕਰੀਬਨ ਕੋਈ ਘੰਟਾ ਡੇਢ 2 ਘੰਟੇ ਪਹਿਲਾਂ ਜਿਹੜਾ ਦੋਸਤੋ ਸੂਆ ਇਹ ਸੂਈ ਆ। ਮਗਰ ਕੱਟੀ ਫੀਮੇਲ ਕਾਫ, ਬਿਲਕੁਲ ਗਿੱਲੇ ਨਾੜੂ ਬੱਚਾ ਮਗਰ ਕੱਟੀ ਆ, ਠੀਕ ਹੈ ਜੀ। ਬੱਚਾ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ। ਅੱਖ ਬਿੱਲੀ ਮਣਕੀ।
ਐਤਕੀ ਸੰਧੂ ਸਾਹਿਬ ਇਹਦੀ ਉਮੀਦ ਬੜੀ ਆ ਵੀ 20 ਤੋਂ ਪਲੱਸ ਦੁੱਧ ਚਵਾਊਗੀ ਕਰਮਾਂ ਵਾਲੀ।
ਠੀਕ ਹੈ ਜੀ।
ਹਾਂਜੀ।
ਆ ਲਾਊਗੀ ਮੱਥਾ ਵੀਰ, ਝੋਟੀ ਦੀ ਬਣਤਰ ਬੁਣਤਰ ਬੜੀ ਵੱਡੀ ਆ, ਬਾਕੀ ਥੱਲੇ ਦੀ ਬਹੁਤ ਬਾਕਮਾਲ ਬਣੀ ਆ।
ਹਾਂਜੀ।
ਲਓ ਦੋਸਤੋ, ਇਸ ਵਾਰ ਵੀਰ ਵੀ।